ਪੰਜਾਬ ਦੇ ਵਿੱਚ ਬਹੁਤ ਸਾਰੇ ਥਾਵਾਂ ਦੇ ਉੱਤੇ ਹੜ੍ਹਾਂ ਕਰਕੇ ਸਥਿਤੀ ਬੜੀ ਤਰਸਯੋਗ ਬਣੀ ਹੋਈ ਹੈ। ਫਸਲਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਹੈ ਔਰ ਮਾਲ ਡੰਗਰ ਦੇ ਵਾਸਤੇ ਵੀ ਬਹੁਤ ਵੱਡੀ ਮੁਸ਼ਕਲ ਜਿਹੜੀ ਹੈ ਉਹ ਬਣੀ ਹੋਈ ਹੈ। ਖਾਸ ਤੌਰ ਤੇ ਬਿਆਸ ਦਰਿਆ ਦੇ ਆਸ-ਪਾਸ ਜਿਹੜੇ ਨੀਵੇਂ ਇਲਾਕੇ ਹੈ ਔਰ ਸਤਲੁਜ ਦੇ ਵੀ ਜਿਹੜੇ ਨੀਵੇਂ ਇਲਾਕੇ ਆ, ਸੁਲਤਾਨਪੁਰ ਲੋਧੀ ਦਾ ਇਲਾਕਾ ਬੁਰੀ ਤਰ੍ਹਾਂ ਅਫੈਕਟਡ ਹੈ। ਫਾਜ਼ਿਲਕਾ ਵਾਲੀ ਸਾਈਡ ਤੇ ਬਾਰਡਰ ਤੇ ਬਹੁਤ ਸਾਰੇ ਪਿੰਡ ਫਿਰੋਜ਼ਪੁਰ ਦੇ ਵਿੱਚ ਅਫੈਕਟਡ ਹੈ। ਹੋਰ ਵੀ ਪੰਜਾਬ ਦੇ ਵਿੱਚ ਬਹੁਤ ਜਗ੍ਹਾ ਤੇ ਲੋਕਾਂ ਦਾ ਮਾੜਾ ਹਾਲ। ਇੱਕ ਤਾਂ ਜਿਹੜੀ ਸਰਕਾਰ ਦੀ ਬੇਰੁਖੀ ਹੈ ਔਰ ਹੜ੍ਹਾਂ ਵਾਸਤੇ ਮਸ਼ੀਨਰੀ ਨੂੰ ਤਿਆਰ ਨਾ ਕਰਨਾ, ਇਹ ਮੈਂ ਸਮਝਦਾ ਬਹੁਤ ਵੱਡੀ ਸਰਕਾਰ ਦੀ ਅਣਗਹਿਲੀ ਹੋਈ। ਹਮੇਸ਼ਾ ਬਰਸਾਤਾਂ ਤੋਂ ਪਹਿਲਾਂ ਨਦੀਆਂ, ਨਾਲੇ, ਚੋਅ ਵਗੈਰਾ ਇਹਨਾਂ ਦੀ ਸਫਾਈ ਕੀਤੀ ਜਾਂਦੀ, ਪਰ ਉਦੋਂ ਸਰਕਾਰ ਸੁੱਤੀ ਰਹੀ ਹੈ। ਔਰ ਹੁਣ ਵੀ ਜੋ ਬਚਾਅ ਵਾਸਤੇ ਪ੍ਰਬੰਧ ਕਰਨੇ ਚਾਹੀਦੇ ਸੀ, ਉੱਥੇ ਵੀ ਸਰਕਾਰ ਦੇ ਪ੍ਰਸ਼ਾਸਨ ਦੇ ਹੱਥ ਖੜ੍ਹੇ ਹੋਏ ਨਜ਼ਰ ਆਉਂਦੇ। ਲੋਕੀ ਆਪਣੇ ਪੱਧਰ ਦੇ ਉੱਤੇ ਇੱਕ ਦੂਜੇ ਦੀ ਮਦਦ ਕਰ ਰਹੇ ਆ, ਪਰ ਸਰਕਾਰ ਨਾਂ ਦੀ ਚੀਜ਼ ਜਿਹੜੀ ਆ ਉਹ ਦੇਖਣ ਨੂੰ ਨਹੀਂ ਮਿਲ ਰਹੀ। ਇੱਕ ਤਾਂ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਲੋਕੀ ਮੁਸ਼ਕਲਾਂ ਵਿੱਚ ਫਸੇ ਆ, ਉਹਨਾਂ ਦੇ ਮਾਲ ਡੰਗਰ ਦਾ, ਉਹਨਾਂ ਦੇ ਚਾਰੇ ਦਾ ਪ੍ਰਬੰਧ ਕਰਨਾ, ਉਹਨਾਂ ਦੇ ਰੋਟੀ ਪਾਣੀ ਦੀ ਮਦਦ ਕਰਨੀ ਔਰ ਗਿਰਦਾਵਰੀ ਕਰਾ ਕੇ ਸਾਰੇ ਲੋਕਾਂ ਨੂੰ ਤੁਰੰਤ ਕੰਪਨਸੇਸ਼ਨ ਜਿਹੜੀ ਆ ਉਹ ਮਿਲਣੀ ਚਾਹੀਦੀ। ਇਸ ਤੋਂ ਜਿੰਨਾ ਨੁਕਸਾਨ ਹੋ ਰਿਹਾ, ਅੱਗੋਂ ਬਿਮਾਰੀਆਂ ਫੈਲਣ ਦਾ ਖਤਰਾ ਵੀ ਹੁੰਦਾ। ਸੋ ਸਰਕਾਰ ਨੂੰ ਜਾਗਣਾ ਚਾਹੀਦਾ ਹੈ ਤੇ ਜਿਹੜੀ ਅਸਲੀ ਡਿਊਟੀ ਹੈ ਸਰਕਾਰ ਦੀ, ਉਹ ਨਿਭਾਉਣੀ ਚਾਹੀਦੀ।